ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਔਰ ਗੂੜ੍ਹੀ ਮਿੱਠੀ ਨੀਂਦ ਦੇ ਲਈ, ਆਪਣੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਔਰ ਪਰਮੇਸ਼ਵਰ ਦੀ ਮਹਿਮਾ ਦੇ ਲਈ ਪ੍ਰਾਰਥਨਾ ਕਰਾਂਗੇ ਔਰ ਪਰਮੇਸ਼ਵਰ ਦੀ ਮਹਿਮਾ ਦੇ ਲਈ ਇੱਕ ਗੀਤ ਬੋਲਾਂਗੇ। ਹਾਲੇਲੂਇਆ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਮੈਨੂੰ ਹਰਦਮ ਸੰਭਾਲੇ ਸਦਾ, ਕਿੰਨਾ ਸੋਹਣਾ ਮੇਰਾ ਰਹਿਨੁਮਾ। ਮੈਨੂੰ ਹਰਦਮ ਸੰਭਾਲੇ ਸਦਾ, ਕਿੰਨਾ ਸੋਹਣਾ ਮੇਰਾ ਰਹਿਨੁਮਾ। ਉਹ ਗੱਲਾਂ ਕਰਦਾ, ਗੱਲਾਂ ਕਰਦਾ ਮੇਰੇ ਨਾਲ ਰੂਬਰੂ। ਵਸੇ ਦਿਲ ਵਿੱਚ ਤੇਰਾ ਪਾਕ ਰੂਹ, ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਸੁੱਚੇ ਬੋਲਾਂ ਨਾਲ ਬੋਲੇ ਜਦੋਂ, ਭੇਦ ਗਹਿਰੇ ਉਹ ਖੋਲੇ ਉਦੋਂ। ਸੁੱਚੇ ਬੋਲਾਂ ਨਾਲ ਬੋਲੇ ਜਦੋਂ, ਗਹਿਰੇ ਭੇਦਾਂ ਨੂੰ ਖੋਲੇ ਉਦੋਂ। ਕਿੰਨੀ ਮਿੱਠੜੀ, ਕਿੰਨੀ ਮਿੱਠੜੀ ਉਹਦੀ ਗੁਫ਼ਤਗੂ। ਵਸੇ ਦਿਲ ਵਿੱਚ ਤੇਰਾ ਪਾਕ ਰੂਹ, ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਰੰਗ ਆਪਣੇ ਚ ਰੰਗਦਾ ਫਿਰੇ, ਰਾਹ ਜ਼ਿੰਦਗੀ ਦੀ ਦੱਸਦਾ ਫਿਰੇ। ਰੰਗ ਆਪਣੇ ਚ ਰੰਗਦਾ ਫਿਰੇ, ਰਾਹ ਜ਼ਿੰਦਗੀ ਦੀ ਦੱਸਦਾ ਫਿਰੇ।
ਓ ਮੇਰੀ ਦਿਲ ਦੀ ਇਹੀ ਆਰਜ਼ੂ, ਵਸੇ ਦਿਲ ਵਿੱਚ ਤੇਰਾ ਪਾਕ ਰੂਹ, ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਮੈਨੂੰ ਹਰਦਮ ਸੰਭਾਲੇ ਸਦਾ, ਕਿੰਨਾ ਸੋਹਣਾ ਮੇਰਾ ਰਹਿਨੁਮਾ। ਮੈਨੂੰ ਹਰਦਮ ਸੰਭਾਲੇ ਸਦਾ, ਕਿੰਨਾ ਸੋਹਣਾ ਮੇਰਾ ਰਹਿਨੁਮਾ। ਉਹ ਗੱਲਾਂ ਕਰਦਾ ਮੇਰੇ ਨਾਲ ਰੂਬਰੂ, ਵਸੇ ਦਿਲ ਵਿੱਚ ਤੇਰਾ ਪਾਕ ਰੂਹ, ਤੇਰਾ ਰੂਹ, ਤੇਰਾ ਰੂਹ, ਤੇਰਾ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ, ਵਸੇ ਦਿਲ ਵਿੱਚ ਤੇਰਾ ਪਾਕ ਰੂਹ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਪਰਮੇਸ਼ਰ ਜੀ ਨੇ ਸਾਨੂੰ ਅੱਜ ਦੀ ਹਜ਼ੂਰੀ ਦਾ ਸਮਾਂ ਦਿੱਤਾ। ਔਰ ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 31 ਅਧਿਆਇ ਦੀ 7 ਨੰਬਰ ਆਇਤ, ਮੈਂ ਤੇਰੀ ਦਇਆ ਵਿੱਚ ਮਗਨ ਅਤੇ ਆਨੰਦ ਹੋਵਾਂਗਾ, ਕਿਉਂ ਜੋ ਤੂੰ ਮੇਰੇ ਦੁੱਖ ਨੂੰ ਵੇਖਿਆ ਹੈ, ਤੂੰ ਮੇਰੀ ਜਾਨ ਦੇ ਕਸ਼ਟਾਂ ਨੂੰ ਜਾਣ ਲਿਆ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਸੱਚਮੁੱਚ ਪਰਮੇਸ਼ਰ ਜੀ ਦੇ ਦਾਸ ਦਾਊਦ ਲਿਖਦੇ ਨੇ, ਪਰਮੇਸ਼ਰ ਜੀ ਦੇ ਦਾਸ ਦਾਊਦ ਕਹਿੰਦੇ ਨੇ ਕਿ ਯਹੋਵਾ ਪਰਮੇਸ਼ਰ ਨੂੰ ਕਿ ਅਸੀਂ ਤੁਹਾਡੀ ਦਇਆ ਦੇ ਵਿੱਚ ਮਗਨ ਰਵਾਂਗੇ, ਆਨੰਦ ਹੋਵਾਂਗੇ। ਕਿਉਂ? ਕਿਉਂਕਿ ਯਹੋਵਾ ਪਰਮੇਸ਼ਰ ਨੇ ਸਾਡੇ ਸਾਰੇ ਦੁੱਖਾਂ ਨੂੰ ਦੇਖਿਆ ਔਰ ਸਾਡੀ ਜਾਨ ਦੇ ਸਾਰੇ ਕਸ਼ਟਾਂ ਨੂੰ ਜਾਣ ਲਿਆ। ਤਾਂ ਸੱਚਮੁੱਚ ਅੱਜ ਸਾਡਾ ਵੀ ਇਹੀ ਵਿਸ਼ਵਾਸ ਹੈ ਕਿ ਪਰਮੇਸ਼ਰ ਨੇ ਅੱਜ ਸਾਡੇ ਸਾਰੇ ਦੁੱਖਾਂ ਨੂੰ ਜਾਣ ਲਿਆ ਹੈ ਔਰ ਸਾਰੇ ਕਸ਼ਟਾਂ ਨੂੰ ਪਰਮੇਸ਼ਰ ਨੇ ਦੇਖਿਆ ਹੈ। ਤਾਂ ਸੱਚਮੁੱਚ ਅੱਜ ਪਰਮੇਸ਼ਰ ਦੀ ਦਇਆ ਦੇ ਵਿੱਚ ਅਸੀਂ ਮਗਨ ਹੋਵਾਂਗੇ ਔਰ ਆਨੰਦਿਤ ਹੋਵਾਂਗੇ ਔਰ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਪੂਰੇ ਆਨੰਦ ਦੇ ਨਾਲ, ਪੂਰੀ ਪਰਮੇਸ਼ਰ ਜੀ ਦੀ ਸ਼ਾਂਤੀ ਦੇ ਨਾਲ, ਭਰਪੂਰੀ ਦੇ ਨਾਲ ਅਸੀਂ ਪ੍ਰਾਰਥਨਾ ਕਰਾਂਗੇ, ਧੰਨਵਾਦ ਕਰਾਂਗੇ ਪਰਮੇਸ਼ਰ ਜੀ ਦਾ ਕਿ ਪਰਮੇਸ਼ਰ ਨੇ ਸਾਨੂੰ ਸਾਰੇ ਕਸ਼ਟਾਂ ਤੋਂ ਆਜ਼ਾਦ ਕੀਤਾ ਔਰ ਧੰਨਵਾਦ ਕਰਾਂਗੇ ਦਿਨ ਭਰ ਦੀਆਂ ਸਾਰੀਆਂ ਨਿਆਮਤਾਂ ਦੇ ਲਈ। ਆਓ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਬਖਸ਼ਿਆ ਹੈ।
ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਦੇ ਵਚਨ ਦੇ ਲਈ ਮੇਰੇ ਖੁਦਾ, ਜੋ ਰਾਤ ਦੇ ਸਮੇਂ ਦੇ ਵਿੱਚ ਤੁਸੀਂ ਸਾਨੂੰ ਸਵਰਗੀ ਮੰਨੇ ਦੇ ਨਾਲ ਬਲੈਸ ਕੀਤਾ। ਧੰਨਵਾਦ ਕਰਦੇ ਪਰਮੇਸ਼ਰ ਜੀ ਇਸ ਸਵਰਗੀ ਮੰਨੇ ਦੇ ਲਈ ਪ੍ਰਭੂ ਜੀ, ਜੋ ਸਾਨੂੰ ਸੱਚਮੁੱਚ ਆਨੰਦ ਦਿੰਦਾ ਹੈ, ਸ਼ਾਂਤੀ ਦਿੰਦਾ ਔਰ ਸਾਨੂੰ ਜੀਵਨ ਦੀ ਭਰਪੂਰੀ ਦਿੰਦਾ। ਸੱਚਮੁੱਚ ਪਰਮੇਸ਼ਰ ਜੀ ਧੰਨਵਾਦ ਕਰਦੇ ਔਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਚੁਣਿਆ ਔਰ ਸੱਚਮੁੱਚ ਸਾਨੂੰ ਤੁਸੀਂ ਬਹੁਤ ਸਾਰਾ ਫਲ ਲਿਆਉਣ ਦੇ ਲਈ ਠਹਿਰਾਇਆ। ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਅੱਜ ਜਿਨ੍ਹਾਂ ਵੀ ਭੈਣਾਂ ਭਰਾਵਾਂ ਤੱਕ ਇਸ ਵਚਨ ਨੂੰ ਤੁਸੀਂ ਪਹੁੰਚਾਇਆ ਹੈ ਖੁਦਾ, ਹਰ ਇੱਕ ਭੈਣ ਭਰਾ ਦੇ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਜੀ ਅੱਜ ਦੇ ਵਚਨ ਕੰਮ ਕਰਨ ਔਰ ਸੱਚਮੁੱਚ ਪਰਮੇਸ਼ਰ ਜੀ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਇਹਨਾਂ ਸਾਰੇ ਭੈਣਾਂ ਭਰਾਵਾਂ ਦੀ ਜ਼ਿੰਦਗੀ ਦੇ ਵਿੱਚੋਂ ਮਿਲਦੀ ਰਵੇ। ਔਰ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਸਾਰੇ ਦਿਨ ਭਰ ਦੀ ਜੋ ਵੀ ਤੁਸੀਂ ਆਸ਼ੀਸ਼ਾਂ ਬਰਕਤਾਂ ਸਾਨੂੰ ਦਿੱਤੀਆਂ ਪਰਮੇਸ਼ਰ ਜੀ, ਜੋ ਵੀ ਤੁਸੀਂ ਸਾਨੂੰ ਪਰਮੇਸ਼ਰ ਜੀ ਹਰ ਇੱਕ ਬਲੈਸਿੰਗ ਦੇ ਨਾਲ ਬਲੈਸ ਕੀਤਾ। ਧੰਨਵਾਦ ਕਰਦੇ ਖੁਦਾਵੰਦ ਜੀ, ਤੁਸੀਂ ਦਿਨ ਭਰ ਵਿੱਚ ਸਾਨੂੰ ਸੰਭਾਲ ਕੇ ਰੱਖਿਆ ਪ੍ਰਭੂ ਜੀ, ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਧੰਨਵਾਦ ਕਰਦੇ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਹਰ ਇੱਕ ਮੁਸ਼ਕਿਲ ਤੋਂ, ਬਿਪਤਾ ਤੋਂ, ਬਿਮਾਰੀ ਤੋਂ, ਹਰ ਇੱਕ ਲੜਾਈ ਝਗੜੇ ਤੋਂ, ਕਲੇਸ਼ ਤੋਂ, ਹਰ ਇੱਕ ਪਰਮੇਸ਼ਰ ਜੀ ਦੁੱਖ ਦਰਦ ਤੋਂ ਬਚਾ ਕੇ ਰੱਖਿਆ। ਧੰਨਵਾਦ ਕਰਦੇ ਪਰਮੇਸ਼ਰ ਜੀ ਕਿ ਤੁਸੀਂ ਸਾਡੇ ਸਾਰੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਤੁਹਾਡਾ ਪਵਿੱਤਰ ਆਤਮਾ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੇ ਨਾਲ ਚੱਲੇ ਔਰ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਆਤਮਾ ਜੀ ਨੇ ਸਾਡੀ ਮਦਦ ਸਹਾਇਤਾ ਕੀਤੀ। ਧੰਨਵਾਦ ਕਰਦੇ ਪਰਮੇਸ਼ਰ ਜੀ ਜੋ ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ, ਹਿੰਮਤ ਦਿੱਤੀ, ਤਾਕਤ ਦਿੱਤਾ ਔਰ ਬਲ ਦਿੱਤਾ। ਪਰਮੇਸ਼ਰ ਜੀ ਦਿਨ ਭਰ ਦੇ ਸਾਰੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ ਕੀਤੀ। ਧੰਨਵਾਦ ਕਰਦੇ ਪਰਮੇਸ਼ਰ ਜੀ, ਤੁਸੀਂ ਸਾਡੇ ਘਰਾਂ ਪਰਿਵਾਰਾਂ ਦੇ ਉੱਪਰ ਆਪਣੀ ਦਇਆ ਨੂੰ ਬਣਾਏ ਰੱਖਿਆ। ਪਰਮੇਸ਼ਰ ਜੀ ਤੁਸੀਂ ਸਾਡੇ ਬੱਚਿਆਂ ਦੇ ਉੱਪਰ, ਸਾਡੇ ਪ੍ਰਭੂ ਜੀ ਬਜ਼ੁਰਗਾਂ ਦੇ ਉੱਪਰ, ਸਾਡੇ ਭੈਣਾਂ ਭਾਈਆਂ ਦੇ ਉੱਪਰ ਆਪਣੀ ਦਇਆ ਨੂੰ ਬਣਾ ਕੇ ਰੱਖਿਆ। ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ ਸਾਰੀਆਂ ਆਸ਼ੀਸ਼ਾਂ ਬਰਕਤਾਂ ਦੇ ਲਈ। ਔਰ ਪਰਮੇਸ਼ਰ ਜੀ ਧੰਨਵਾਦ ਕਰਦੇ ਤੁਸੀਂ ਸਾਨੂੰ ਪਸ਼ਚਾਤਾਪ ਦਾ, ਤੌਬਾ ਦਾ ਇੱਕ ਹੋਰ ਮੌਕਾ ਦਿੱਤਾ। ਸੱਚਮੁੱਚ ਪਰਮੇਸ਼ਰ ਜੀ ਬਹੁਤ ਸਾਰੇ ਲੋਕ ਖੁਦਾਵੰਦ ਜੀ ਧਰਤੀ ਤੇ ਪ੍ਰਭੂ ਜੀ ਇੱਦਾਂ ਹੀ ਆਏ ਔਰ ਪਾਪ ਦੇ ਵਿੱਚ ਹੀ ਚਲੇ ਗਏ। ਪਰਮੇਸ਼ਰ ਜੀ ਧੰਨਵਾਦ ਕਰਦੇ ਪਰਮੇਸ਼ਰ ਜੀ ਕਿ ਤੁਸੀਂ ਸਾਨੂੰ ਖੁਦਾਵੰਦ ਜੀ ਦਇਆ ਦਿੱਤੀ ਔਰ ਪਰਮੇਸ਼ਰ ਸਾਡੇ ਉੱਪਰ ਅਨੁਗ੍ਰਹਿ ਕੀਤਾ। ਪਰਮੇਸ਼ਰ ਜੀ ਸਾਡੇ ਉੱਪਰ ਦਇਆ ਕੀਤੀ ਕਿ ਅਸੀਂ ਤੁਹਾਡੇ ਨਾਮ ਨੂੰ ਜਿਉਂਦੇ ਜੀ ਜਾਣ ਸਕੇ। ਪ੍ਰਭੂ ਜੀ, ਪ੍ਰਭੂ ਜੀ ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਪ੍ਰਭੂ ਜੀ ਅਸੀਂ ਤੌਬਾ ਕਰਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਪ੍ਰਭੂ ਜੀ ਮੌਕਾ ਦਿੱਤਾ ਹੈ ਪਰਮੇਸ਼ਰ ਜੀ ਆਪਣੇ ਪਾਪਾਂ ਗੁਨਾਹਾਂ ਤੋਂ ਤੌਬਾ ਕਰਨ ਦੇ ਲਈ। ਪਰਮੇਸ਼ਰ ਜੀ ਸਾਨੂੰ ਮਾਫ ਕਰਨਾ ਔਰ ਪ੍ਰਭੂ ਜੀ ਸਾਡੇ ਅੰਦਰ ਹਰ ਵਾਰ ਪ੍ਰਭੂ ਜੀ ਕੋਈ ਨਾ ਕੋਈ ਪਾਪ ਗੁਨਾਹ ਪਰਮੇਸ਼ਰ ਜੀ, ਕੋਈ ਨਾ ਕੋਈ ਪ੍ਰਭੂ ਜੀ ਸੋਚ ਵਿਚਾਰ ਜੋ ਵੀ ਵੈਰੀ ਸਾਡੇ ਅੰਦਰ ਪਾਉਂਦਾ ਪਰਮੇਸ਼ਰ ਜੀ, ਅੱਜ ਉਹ ਸਾਰੀਆਂ ਸੋਚਾਂ ਵਿਚਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਤੁਸੀਂ ਸਾਡੇ ਮਨਾਂ ਤੇ, ਸਾਡੇ ਹਿਰਦਿਆਂ ਤੇ ਆਪਣਾ ਕਬਜ਼ਾ ਵਾਸ ਕਰੋ ਪਰਮੇਸ਼ਰ, ਸਾਡੀਆਂ ਸੋਚਾਂ ਦੇ ਉੱਪਰ ਤੁਹਾਡਾ ਕਬਜ਼ਾ ਵਾਸ ਹੋਵੇ ਮੇਰੇ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਅਸੀਂ ਪਵਿੱਤਰਤਾਈ ਦੇ ਵਿੱਚ ਚੱਲਦੇ ਹੋਏ ਪ੍ਰਭੂ ਜੀ ਤੁਹਾਡੇ ਸਵਰਗ ਰਾਜ ਤੱਕ ਪਹੁੰਚ ਸਕੀਏ। ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ, ਸਾਨੂੰ ਮਾਫ ਕਰਨਾ ਪਰਮੇਸ਼ਰ ਜੀ, ਕਿਉਂਕਿ ਤੁਸੀਂ ਦਇਆ ਕਰਨ ਵਾਲੇ ਪਰਮੇਸ਼ਰ ਹੋ, ਮਾਫੀ ਦੇਣ ਵਾਲੇ ਪਰਮੇਸ਼ਰ ਹੋ ਖੁਦਾ।
ਪਰਮੇਸ਼ਰ ਜੀ, ਪ੍ਰਾਰਥਨਾ ਕਰਦੇ ਖਾਸ ਰਾਤ ਦੇ ਸਮੇਂ ਦੇ ਲਈ। ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਖੁਦਾਵੰਦ ਜੀ, ਜੋ ਡਿਊਟੀਜ਼ ਤੇ ਨੇ ਪਰਮੇਸ਼ਰ ਜੀ, ਆਪਣੇ ਕੰਮਾਂ ਕਾਰਾਂ ਤੇ ਨੇ, ਨਾਈਟ ਸ਼ਿਫਟ ਤੇ ਨੇ ਪਰਮੇਸ਼ਰ ਜੀ, ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਵੀ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ, ਆਪਣੀ ਪਵਿੱਤਰ ਲਹੂ ਦੇ ਵਿੱਚ ਕਵਰ ਕਰਕੇ ਰੱਖਣਾ ਖੁਦਾ। ਤੁਹਾਡੇ ਸਵਰਗੀ ਦੂਤ ਉਹਨਾਂ ਦੀ ਰਾਖੀ ਕਰਨ ਪਰਮੇਸ਼ਰ ਜੀ। ਜਿੰਨੇ ਭੈਣ ਭਰਾ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਪਰਮੇਸ਼ਰ ਜੀ ਬੈਠੇ ਹੋਏ ਨੇ ਖੁਦਾਵੰਦ ਜੀ, ਇਹਨਾਂ ਨੂੰ ਵੀ ਆਪਣੇ ਹੱਥਾਂ ਵਿੱਚ ਲੈ ਲਓ ਪਰਮੇਸ਼ਰ ਜੀ। ਇਹਨਾਂ ਉੱਪਰ ਵੀ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਸਿਰ ਦੇ ਬਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਮੇਰੇ ਮਹਾਨ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੋਹਣੇ ਨਾ ਪਾਏ ਪ੍ਰਭੂ ਜੀ। ਵੈਰੀ ਦੀ ਕੋਈ ਵੀ ਸ਼ਕਤੀ ਪ੍ਰਭੂ ਜੀ ਰਾਤ ਦੇ ਸਮੇਂ ਇਹਨਾਂ ਨੂੰ ਨੀਂਦ 'ਚ ਡਿਸਟਰਬ ਨਾ ਕਰ ਸਕੇ ਪਰਮੇਸ਼ਰ ਜੀ, ਇਹਨਾਂ ਦੀ ਨੀਂਦ ਨੂੰ ਖਰਾਬ ਨਾ ਕਰ ਸਕੇ ਮੇਰੇ ਮਹਾਨ ਪਰਮੇਸ਼ਰ ਜੀ। ਜੋ ਵੀ ਖੁਦਾਵੰਦ ਜੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਰਾਤ ਦੇ ਸਮੇਂ ਪ੍ਰਭੂ ਜੀ ਵੈਰੀ ਦੇ ਵੱਲੋਂ ਪ੍ਰੋਬਲਮਸ ਪਾਈਆਂ ਜਾਂਦੀਆਂ ਪਰਮੇਸ਼ਰ ਜੀ, ਅੱਜ ਹਰ ਇੱਕ ਟੈਨਸ਼ਨ ਨੂੰ, ਚਿੰਤਾ ਨੂੰ, ਪ੍ਰੋਬਲਮ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਪ੍ਰਭੂ ਜੀ। ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ, ਆਪਣੇ ਬੱਚਿਆਂ ਨੂੰ ਸੱਚੀ ਸ਼ਾਂਤੀ ਦਿਓ ਪ੍ਰਭੂ ਜੀ। ਹਰ ਇੱਕ ਬੁਰੇ ਸੁਪਨੇ ਤੋਂ ਆਜ਼ਾਦ ਕਰੋ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਇਹਨਾਂ ਨੂੰ ਤੁਹਾਡੇ ਹੀ ਸੁਪਨੇ ਆਉਣ ਪਰਮੇਸ਼ਰ ਜੀ, ਤੁਹਾਡੇ ਦਰਸ਼ਨ ਖੁਦਾਵੰਦ ਜੀ, ਤੁਹਾਡੇ ਵਚਨਾਂ ਦੇ ਪਰਮੇਸ਼ਰ ਜੀ ਗੁੱਝੇ ਭੇਦ ਆਪਣੇ ਬੱਚਿਆਂ ਤੇ ਤੁਸੀਂ ਜ਼ਾਹਰ ਕਰਨਾ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਰ ਜੀ ਤੁਹਾਡਾ ਪਵਿੱਤਰ ਆਤਮਾ ਖੁਦਾਵੰਦ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਪਰਮੇਸ਼ਰ ਜੀ ਇਹਨਾਂ ਨੂੰ ਚੱਲਦਾ ਫਿਰਦਾ ਨਜ਼ਰ ਆਵੇ। ਪਰਮੇਸ਼ਰ ਜੀ, ਇਹਨਾਂ ਦੇ ਸੋਚਾਂ ਵਿਚਾਰਾਂ ਨੂੰ ਸ਼ੁੱਧ ਕਰੋ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਪ੍ਰਭੂ ਜੀ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਖੁਦਾਵੰਦ ਜੀ ਤੁਸੀਂ ਇਹਨਾਂ ਦੀ ਰਾਖੀ ਕਰਨਾ ਪ੍ਰਭੂ ਜੀ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ ਪ੍ਰਭੂ ਜੀ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੇ ਹੋਏ ਪ੍ਰਭੂ ਜੀ, ਸਾਰੀ ਰਾਤ ਦੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ, ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਪ੍ਰਭੂ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਆ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।